ਸਤਿ ਸ੍ਰੀ ਅਕਾਲ ਜੀ, ਪੰਜਾਬੀ ਖਬਰਨਾਮਾ ਦੇ ਵਿੱਚ ਮੈਂ ਤੁਹਾਡਾ ਦੋਸਤ ਉਸ ਪਰਮਜੀਤ ਟੋਰਾਂਟੋ ਤੋਂ ਇੱਕ ਵੱਡੀ ਖਬਰ ਲੈ ਕੇ ਹਾਜ਼ਰ ਹੋਇਆ ਜੀ। ਅਮਰੀਕਾ ਨੇ ਜਿੱਥੇ ਪ੍ਰਵਾਸੀਆਂ ਲਈ ਵੀਜ਼ਾ ਸਕੀਮ ਨੂੰ ਸਖਤ ਕੀਤਾ ਹੈ, ਉੱਥੇ ਕੈਨੇਡਾ ਦਿਲ ਖੋਲ ਕੇ ਭਾਰਤੀ ਟੈਲੈਂਟ ਨੂੰ ਆਪਣੇ ਇੱਥੇ ਮੌਕਾ ਦੇਣ ਦੀ ਤਿਆਰੀ ਕਰ ਰਹੀ ਹੈ। Canada Global Talent Scheme C T S ਨਾਂ ਦੀ ਇੱਕ ਸਥਾਈ ਪ੍ਰੋਗਰਾਮ ਸ਼ੁਰੂ ਕੀਤਾ ਜਾ ਰਿਹਾ ਹੈ ਤੇ ਇਸ ਦੇ ਜ਼ਰੀਏ ਲੋਕਾਂ ਨੂੰ ਬੜੀ ਆਸਾਨੀ ਦੇ ਨਾਲ ਉੱਥੇ ਕੰਮ ਕਰਨ ਦਾ ਜਿਹੜਾ ਕਿ ਮੌਕਾ ਮਿਲ ਸਕਦਾ ਹੈ। ਕੈਨੇਡਾ ਦੀ ਇਸ ਯੋਜਨਾ ਨਾਲ ਕੈਨੇਡਾ 'ਚ ਕੰਮ ਕਰਨ ਦੇ ਇੱਛੁਕ ਵਿਗਿਆਨ, ਟੈਕਨੋਲੋਜੀ, ਇੰਜੀਨੀਅਰ ਜਾਂ ਫਿਰ ਗਣਿਤ ਦੇ ਬੈਕਗ੍ਰਾਉਂਡ ਵਾਲੇ ਜਿੰਨੇ ਵੀ ਲੋਕ ਨੇ, ਉਹਨਾਂ ਨੂੰ ਇਸ ਸਕੀਮ ਦਾ ਵੱਡਾ ਫਾਇਦਾ ਹੋਵੇਗਾ। ਇਹੀ ਨਹੀਂ, ਅਮਰੀਕਾ 'ਚ ਰਹਿਣ ਵਾਲੇ ਭਾਰਤੀ ਵੀ ਇਸ ਸਕੀਮ ਦਾ ਫਾਇਦਾ ਚੁੱਕ ਸਕਦੇ ਨੇ। ਕੈਨੇਡਾ ਦੀ ਇਸ ਯੋਜਨਾ ਦੇ ਤਹਿਤ ਨੌਕਰੀ ਦੇਣ ਵਾਲੇ ਰੋਜ਼ਗਾਰ ਦਾਤਾਵਾਂ ਵੱਲੋਂ ਦਾਖਲ ਅਰਜ਼ੀਆਂ ਦਾ ਸਿਰਫ ਦੋ ਹਫ਼ਤਿਆਂ ਅੰਬੈਸੀ ਦੇ ਰਿਜ਼ਲਟ ਦਿੱਤਾ ਜਾਵੇਗਾ ਤੇ ਉਹਦੇ ਵਿੱਚ ਇਹ ਫੈਸਲਾ ਸੁਣਾ ਦਿੱਤਾ ਜਾਵੇਗਾ। ਇਸ ਦਾ ਹੋਰ ਫਾਇਦਾ ਇਹ ਮਿਲੇਗਾ ਕਿ ਇਹਦੇ ਨਾਲ ਨਾ ਸਿਰਫ ਕੈਨੇਡਾ 'ਚ ਵਰਕ ਪਰਮਿਟ ਤੇ ਉੱਥੇ ਹੀ ਬਲਕਿ ਐਕਸਪ੍ਰੈਸ ਐਂਟਰੀ ਰੂਟ ਦੇ ਵਿੱਚ ਵੀ ਉਹਦੇ ਤਹਿਤ ਸਥਾਈ ਨਾਗਰਿਕਤਾ ਹਾਸਲ ਕਰਨ ਦੇ ਵਿੱਚ ਪਹਿਲ ਮਿਲੇਗੀ। ਐਕਸਪ੍ਰੈਸ ਐਂਟਰੀ ਰੂਟ ਇੱਕ ਪੁਆਇੰਟ ਬੇਸਡ ਸਿਸਟਮ ਹੈ। ਇਸ ਇੱਕ ਅੰਗਰੇਜ਼ੀ ਦੇ ਅਖਬਾਰ ਨੇ ਪਿਛਲੇ ਪੰਦਰਾਂ ਜੂਨ ਦੇ ਆਪਣੇ ਅੰਕ ਵਿੱਚ ਇਸ ਗੱਲ ਦੀ ਜਾਣਕਾਰੀ ਦਿੱਤੀ ਹੈ ਕਿ ਐਕਸਪ੍ਰੈਸ ਰੂਟ ਦੇ ਤਹਿਤ ਸਭ ਤੋਂ ਜ਼ਿਆਦਾ ਭਾਰਤੀਆਂ ਨੂੰ ਸਥਾਈ ਨਾਗਰਿਕਤਾ ਮਿਲੇਗੀ। ਸਾਲ ਦੋ ਹਜ਼ਾਰ ਸਤਾਰਾਂ ਵਿੱਚ ਕੁੱਲ ਗੱਲ ਕਰੀਏ ਤਾਂ ਛਿਆਸੀ ਹਜ਼ਾਰ ਬਾਈ ਸੱਦੇ ਭੇਜੇ ਗਏ ਸਨ, ਜਿਨ੍ਹਾਂ ਵਿੱਚੋਂ ਲਗਭਗ ਬਿਆਲੀ ਫੀਸਦੀ ਛੱਤੀ ਹਜ਼ਾਰ ਤਿੰਨ ਸੌ ਦਸ ਇਦਾਂ ਦੇ ਲੋਕ ਸੀ ਜਿਨ੍ਹਾਂ ਨੂੰ ਜਿਨ੍ਹਾਂ ਕੋਲ ਭਾਰਤ ਦੀ ਨਾਗਰਿਕਤਾ ਸੀ। ਤੇ ਉਹਦੇ ਨਾਲ ਹੀ ਟੀ ਓ ਆਈ ਨੂੰ ਕੈਨੇਡਾ ਦੇ Department of Immigration, Refugee and Citizenship ਵੱਲੋਂ ਉਪਲਬਧ ਕਰਾਏ ਗਏ ਅੰਕੜਿਆਂ ਮੁਤਾਬਕ ਸਾਲ ਦੋ ਹਜ਼ਾਰ ਅਠਾਰਾਂ ਦੌਰਾਨ ਭਾਰਤੀਆਂ ਨੂੰ ਇਕਤਾਲੀ ਹਜ਼ਾਰ ਸੱਦੇ ਭੇਜੇ ਗਏ ਸੀ, ਤੇਰਾਂ ਫੀਸਦੀ ਦਾ ਜਿਹੜਾ ਕਿ ਵਾਧਾ ਦਰਸਾਉਂਦਾ। ਤੇ ਕੈਨੇਡਾ ਦੀ ਇਮੀਗ੍ਰੇਸ਼ਨ, ਰਿਫਿਊਜੀ ਤੇ ਸਿਟੀਜ਼ਨਸ਼ਿਪ ਮੰਤਰੀ ਅਹਿਮਦ ਹੁਸੈਨ ਦੇ ਨਾਲ ਹਾਲ ਹੀ ਵਿੱਚ ਇਹ ਜਿਹੜਾ ਬਜਟ ਡਾਕੂਮੈਂਟ ਕਿਹਾ ਗਿਆ ਕਿ ਆਪਣੇ ਗਲੋਬਲ ਸਕਿੱਲਸ ਦੇ ਜ਼ਰੀਏ ਦੁਨੀਆ ਭਰ ਦੇ ਵਿੱਚ ਜਿਹੜੇ ਕਿ ਬੇਹੱਦ ਉੱਚਿਤ ਮਾਹਰਤਾ ਰੱਖਣ ਵਾਲੇ ਲੋਕ ਨੇ, ਉਹਨਾਂ ਨੂੰ ਉਹ ਕੈਨੇਡਾ ਦੇ ਵਿੱਚ ਆਕਰਸ਼ਿਤ ਕਰਨ। ਸੋ ਵੱਡਾ ਫਾਇਦਾ, ਵੱਡੀ ਜਿਹੜੀ ਕਿ ਇੱਕ ਓਪਰਚੁਨਿਟੀ ਜਿਹੜੀ ਕੈਨੇਡਾ ਵੱਲੋਂ ਦਿੱਤੀ ਜਾ ਰਹੀ ਹੈ ਤੇ ਭਾਰਤੀਆਂ ਲਈ ਵੱਡੀ ਖੁਸ਼ਖਬਰੀ ਹੈ। ਤੇ ਜੇਕਰ ਤੁਸੀਂ ਵੀ ਇਸ ਕੰਮ ਦੇ ਮਾਹਰ ਹੋ ਤਾਂ ਅੱਜ ਹੀ ਤੁਸੀਂ ਕੈਨੇਡਾ ਵਾਸਤੇ ਅਪਲਾਈ ਕਰ ਸਕਦੇ ਹੋ। ਤੇ ਇਹ ਹੈ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣੀਆਂ ਤਾਂ ਸੁਣਦੇ ਰਹੋ, ਬਣਦੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।